ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL। ਹਿੰਮਤ ਸੱਚ ਦਿਖਾਉਣ ਦੀ ਜਨਹਿਤ ਸੰਮਤੀ ਪਿਛਲੇ ਲੰਮੇ ਸਮੇਂ ਤੋਂ ਲੋਕ ਸੇਵਾ ਦਾ ਕੰਮ ਕਰਦੀ ਆ ਰਹੀ ਹੈ। ਅੱਜ ਜਨਹਿਤ ਸੰਮਤੀ ਵੱਲੋਂ ਪਟਿਆਲਾ ਦੇ ਰਾਜਿੰਦਰ ਹਸਪਤਾਲ ਵਿਖੇ ਇੱਕ ਵੀਲ੍ਹ ਚੇਅਰ ਅਤੇ ਤਿੰਨ ਸਟੈਂਡ ਦਾਨ ਕੀਤੇ ਗਏ। ਇਸ ਸਮਾਗਮ ਵਿੱਚ ਵਿਸ਼ੇਸ਼ ਤੌਰ ਤੇ ਪਟਿਆਲਾ ਦੇ S P city Sarfaraz Alam, D S P Jaswinder Singh Tiwana ਅਤੇ ਸਮਾਜ ਸੇਵੀ ਹਰਸਿੰਦਰ ਕੌਰ ਵਾਲੀਆ ਮੈਡਮ, ਜਨਹਿਤ ਸੰਮਤੀ ਦੇ ਸਰਪ੍ਰਸਤ ਵਿਨੋਦ ਕੁਮਾਰ ਸ਼ਰਮਾ ਜੀ ਵਿਸ਼ੇਸ਼ ਤੌਰ ਤੇ ਪਹੁੰਚੇ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਵਿਨੋਦ ਕੁਮਾਰ ਸ਼ਰਮਾ ਜੀ ਨੇ ਲੋਕਾਂ ਨੂੰ ਜਨਹਿਤ ਸੰਮਤੀ ਨਾਲ ਜੁੜ ਕੇ ਸਮਾਜ ਸੇਵਾ ਨੂੰ ਸਰਗਰਮੀ ਨਾਲ ਕਰਨ ਦੀ ਅਪੀਲ ਕੀਤੀ। ਆਓ ਦੇਖਦੇ ਹਾਂ AMBEDKAR MISSION NEWS CHANNEL ਦੇ ਲਈ ਪਟਿਆਲਾ ਤੋਂ ਪੱਤਰਕਾਰ ਮਨਦੀਪ ਕੌਰ ਮਾਝੀ ਦੀ ਖਾਸ ਰਿਪੋਰਟ।
ਸੰਮਤੀ ਵੱਲੋਂ ਜਿਹੜਾ ਇਹ ਦਿੱਤਾ ਜਾ ਰਿਹਾ ਹੈ ਵੀਲ ਚੇਅਰ ਵਗੈਰਾ ਤੇ ਸਟ੍ਰੈਚਰ, ਕੀ ਕੀ ਦਿੱਤਾ ਜਾ ਰਿਹਾ ਹੈ?
ਸਰ, ਅਸੀਂ ਮੇਰੇ ਨਾਲ ਮਨੋਜ ਜੀ ਯੂ ਐਸ ਏ ਸਪੈਸ਼ਲ ਆਏ, ਰਵੀ ਜੀ, ਸਾਡੇ ਮਹਿੰਦਰ ਜੀ, ਮਹਿੰਦਰ ਛਾਬੜਾ ਜੀ, ਪ੍ਰੈਸ਼ਰ ਸਾਹਿਬ, ਸਾਡੇ ਅ, ਰੇਖੀ ਸਾਹਿਬ, ਹਰਨਾਮ ਸਿੰਘ ਰੇਖੀ ਡਾਕਟਰ ਸਾਹਿਬ ਤੇ ਐਸ ਪੀ ਸਰਫਰਾਜ਼ ਆਲਮ ਪਲੱਸ ਜਸਵਿੰਦਰ ਟਿਵਾਣਾ। ਅਸੀਂ ਇੱਥੇ ਪਰਮਿੰਦਰ ਪਹਿਲਵਾਨ, ਜਿੱਤਨ ਗਰਵਾਲ ਜੀ ਨੇ, ਅਸੀਂ ਇੱਥੇ ਜੀ ਬੇਦੀ ਸਾਹਿਬ ਨੇ ਤਿੰਨ ਸਟ੍ਰੈਚਰ, ਇੱਕ ਵੀਲ ਚੇਅਰ, ਜਿਹੜੇ ਓ ਪੀ ਡੀ ਦੇ ਪੇਸ਼ੈਂਟ ਆਉਂਦੇ ਉਹਨਾਂ ਵਾਸਤੇ ਬੜੀ ਕਾਫੀ ਪ੍ਰੋਬਲਮ ਆ ਰਹੀ ਸੀ, ਐਮਰਜੈਂਸੀ ਦੀ ਪ੍ਰੋਬਲਮ ਆ ਰਹੀ ਹੈ ਤੇ ਅਸੀਂ ਇਹਨਾਂ ਨੂੰ ਡੋਨੇਟ ਕੀਤੇ ਆ। ਹਮੇਸ਼ਾ ਅਸੀਂ ਡੋਨੇਟ ਕਰਦੇ ਰਹਿਣਾ। ਮੈਂ ਡੋਨਰਾਂ ਦਾ thanks ਕਰਦਾ ਜੇ ਸਾਨੂੰ ਅਮਾਊਂਟ ਡੋਨੇਟ ਕਰਦੇ ਆ। ਇਹ ਰਿਕੁਐਸਟ ਕਰਦਾ ਲੋਕਾਂ ਨੂੰ, ਸਾਨੂੰ ਅਮਾਊਂਟ ਡੋਨੇਟ ਕਰੋ। ਜਿੰਨਾ ਅਮਾਊਂਟ ਡੋਨੇਟ ਕਰੋਗੇ, ਅਸੀਂ ਉਨਾ ਹੀ ਅੱਗੇ ਯੂਟੀਲਾਈਜ਼ ਕਰਾਂਗੇ।
ਇਹ ਗੱਲ ਕਰੀਏ, ਅਕਸਰ ਦੇਖਿਆ ਜਾਂਦਾ ਸੰਸਥਾ ਵੱਲੋਂ ਕੀਤਾ ਜਾਂਦਾ, ਬਹੁਤ ਡੋਨੇਸ਼ਨ ਵੀ ਆਉਂਦੇ ਆ, ਡੋਨਰ ਵੀ ਆਪਣਾ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਆ, ਲੇਕਿਨ ਇਹ ਮਰੀਜ਼ਾਂ ਦੇ ਕੰਮ ਨਹੀਂ ਆਉਂਦੀ।
ਨਹੀਂ, ਐਕਚੁਅਲੀ ਗੱਲ ਹੈ, ਹਸਪੀਟਲ ਬਹੁਤ ਵੱਡਾ ਹੈ। ਐਕਚੁਅਲੀ ਇਹਦੇ ਜਿਹੜੀ ਮੇਨਟੇਨ ਹੈ, ਕਲਾਸ ਫੋਰ ਕਰਦੇ ਨੇ, ਟੁੱਟ ਜਾਂਦੀ ਹੈ, ਕਿਉਂਕਿ ਇੱਥੇ ਬੜਾ ਵੱਡਾ ਹਸਪੀਟਲ ਹੈ। ਕਿ ਨੇ ਸਿਟੀ ਸਕੈਨ ਕਰਾਂਗੇ ਹੋਰ ਜਾਣਾ, ਟੁੱਟੇ ਹੋਏ ਹੈ, ਫਰਸ਼ ਪ੍ਰੋਪਰ ਨਹੀਂ ਹੈਗੇ, ਮਿਸ ਹੈਂਡਲਿੰਗ ਕਰਦੇ ਆ ਤੇ ਇਸ ਕਰਕੇ ਟੁੱਟ ਜਾਂਦੀ ਹੈ ਤੇ ਬਾਅਦ ਦਿਨ ਕੋਈ ਠੀਕ ਨਹੀਂ ਕਰਾਉਂਦਾ। ਸਾਡੀ ਇਹ ਬਦਕਿਸਮਤੀ ਹੈ ਵੀ ਜਿਹੜਾ ਵੀ ਬੰਦਾ ਆਉਂਦਾ, ਯੂਜ਼ ਕਰਦਾ, ਉੱਥੇ ਗੇਰ ਦਿੰਦਾ। ਕੋਸ਼ਿਸ਼ ਕਰ ਰਹੇ ਹਾਂ, ਸਾਡੇ ਇੱਕ ਐਸੋਸੀਏਸ਼ਨ ਹੈ ਮਲਹੋਤਰਾ ਜੀ ਦੀ ਫਾਊਂਡੇਸ਼ਨ ਜੀ, ਉਹਨਾਂ ਨੇ ਇੱਕ ਬੰਦਾ ਰੱਖਿਆ ਵਾ, ਉਹ ਪ੍ਰੋਪਰ ਯੂਜ਼ ਕਰ ਰਹੇ, ਲੋਕਾਂ ਨੂੰ ਮਿਲ ਰਹੀਆਂ। ਸਾਡੀ ਕੋਸ਼ਿਸ਼ ਹੈ ਵੀ ਲੋਕਾਂ ਨੂੰ ਜਿੰਨੀ ਹੈਲਪ ਕਰ ਸਕੀਏ ਕਰਦੇ ਹਾਂ। ਸਾਡੇ ਹੋਰ ਪ੍ਰੋਜੈਕਟ ਵੀ ਹੈ, ਮੈਡੀਸਨ ਵੀ ਅਸੀਂ ਦਿੰਦੇ ਹਾਂ, ਐਂਬੂਲੈਂਸ ਚੱਲ ਰਹੀਆਂ ਸਾਡੀਆਂ, ਪਲੱਸ ਸਾਡਾ ਐਜੂਕੇਸ਼ਨ ਦਾ ਚੱਲ ਰਿਹਾ, ਪਲੱਸ ਸਾਡੀ ਪਲਾਂਟੇਸ਼ਨ ਚੱਲ ਰਿਹਾ। ਮੈਂ ਲੋਕਾਂ ਨੂੰ ਇਹ ਕਰੂੰਗਾ ਵੀ ਸੋਸ਼ਲ ਕੰਮਾਂ ਵਾਸਤੇ ਡੋਨੇਸ਼ਨ ਜ਼ਿਆਦਾ ਦਿਓ, ਵੀ ਨੋ ਡਾਊਟ ਧਾਰਮਿਕ ਦੀ ਸੈਂਟੀਮੈਂਟ ਰਲੇ ਆ, ਪਰ ਲੋਕਾਂ ਨੂੰ ਇੱਥੇ ਲੋੜ ਹੈ। ਲੋਕਾਂ ਨੂੰ ਹੁਣ ਵੀ ਮੈਂ ਫੋਨ ਆਇਆ, ਕਿਸੇ ਨੂੰ ਮੈਡੀਸਨ ਚਾਹੀਦਾ, ਕਿਸੇ ਨੂੰ ਬਲੱਡ ਚਾਹੀਦਾ, ਤੇ ਆਪਾਂ ਜੇ ਲੋਕਾਂ ਦੀ ਹੈਲਪ ਕਰ ਸਕਦੇ ਹਾਂ, ਜ਼ਰੂਰ ਕਰਨੀ ਚਾਹੀਦੀ ਹੈ।
ਠੀਕ ਹੈ। ਸਮਿਤੀ ਵੱਲੋਂ ਜਿਹੜੇ ਸਟ੍ਰੈਚਰ ਦਿੱਤੇ ਜਾ ਰਹੇ?
ਜਨਹਿਤ ਸਮਿਤੀ ਅ, ਪਟਿਆਲੇ ਦੀ ਇੱਕ ਬਹੁਤ ਹੀ ਨਾਮੀ ਸੰਸਥਾ ਹੈ, ਜਿਹੜੀ ਕਿ ਤਕਰੀਬਨ ਹਫਤੇ 'ਚ ਦੋ ਕੁ ਵਾਰੀ ਇਹੋ ਜਿਹੇ ਸਮਾਗਮ ਕਰਦੇ ਆ, ਜਿਹਦੇ ਨਾਲ ਸਿਰਫ ਮਰੀਜ਼ਾਂ ਦਾ ਜਾਂ ਜ਼ਰੂਰਤਮੰਦ ਪਰਿਵਾਰਾਂ ਦਾ ਹੀ ਸਾਥ ਨਹੀਂ ਦਿੱਤਾ ਜਾਂਦਾ। ਇਹਦੇ ਵਿੱਚ ਸਰਕਾਰ ਦੇ ਅਗਰ ਅ, ਸਹਿਯੋਗ ਦੇ ਨਾਲ ਸੰਸਥਾਵਾਂ ਚੱਲ ਰਹੀਆਂ ਜਾਂ ਸਰਕਾਰੀ, ਜਿਵੇਂ ਅੱਜ ਰਜਿੰਦਰਾ ਹਸਪੀਟਲ ਹੈ, ਅਕਸਰ ਇੱਥੇ ਰਜਿੰਦਰਾ ਹਸਪੀਟਲ ਦੇ ਵਿੱਚ ਕਦੀ ਕੰਬਲ, ਟਰੋਲੀ, ਟਰਾਈਸਾਈਕਲ, ਵੀਲ ਚੇਅਰਸ ਜਿਹੜੀਆਂ ਇਹ ਦਿੰਦੇ ਰਹਿੰਦੇ ਆ। ਲੋਕਾਂ ਦਾ ਸਹਿਯੋਗ ਅਗਰ ਮਿਲਦਾ ਤਾਂ ਮੈਂ ਸੋਚਦੀ ਹਾਂ ਕਿ ਸਰਕਾਰੀ, ਆਮ ਲੋਕ ਕਹਿ ਦਿੰਦੇ ਆ ਜੀ ਸਰਕਾਰੀ 'ਚ ਕਿਉਂ ਦੇਈਏ, ਇਹ ਨਹੀਂ ਹੋਣਾ ਚਾਹੀਦਾ। ਅਗਰ ਸਰਕਾਰਾਂ 'ਤੇ ਹੋਰ ਵੀ ਬਹੁਤ ਕੰਮ ਹੈ, ਬਹੁਤ ਜ਼ਿੰਮੇਵਾਰੀਆਂ, ਅਗਰ ਅਸੀਂ ਇਸ ਸਮਰੱਥਾ ਸਾਡੇ 'ਤੇ ਪਰਮਾਤਮਾ ਨੇ ਬਖਸ਼ੀ ਹੈ ਕਿ ਅਸੀਂ ਦੇ ਸਕਦੇ ਹਾਂ ਸਹਿਯੋਗ, ਤਾਂ ਇੱਥੇ ਰਜਿੰਦਰਾ 'ਚ ਕੋਈ ਬਹੁਤੇ ਉਹ ਤਾਂ ਆਉਂਦੇ ਨਹੀਂ, ਜ਼ਰੂਰਤਮੰਦ ਪਰਿਵਾਰ ਹੈ, ਕਿਸੇ ਨੂੰ ਚੁੱਕ ਕੇ ਲਿਜਾਣਾ, ਕਿਸੇ ਨੂੰ ਕਰਨਾ ਬਹੁਤ ਔਖਾ ਲੱਗਦਾ। ਸੋ ਮੈਂ ਜਨਹਿਤ ਸਮਿਤੀ ਦਾ ਔਰ ਡੋਨਰਸ ਦਾ ਖਾਸ ਕਰਕੇ, ਕਿਉਂਕਿ ਡੋਨਰਸ ਹੈ ਤਾਂ ਸੰਸਥਾ ਹੈ, ਡੋਨਰਸ ਬਿਨਾਂ ਸੰਸਥਾ ਨਹੀਂ ਚੱਲ ਸਕਦੀ। ਸੋ ਮੈਂ ਡੋਨਰਸ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਹਿਯੋਗ ਦਿੱਤਾ ਔਰ ਜਿਹੜੇ ਇੱਥੇ ਹਰ ਟਾਈਮ ਰਜਿੰਦਰਾ ਹਸਪੀਟਲ ਵਾਸਤੇ।
ਅਕਸਰ ਗੱਲ ਕਰੀਏ ਮੈਮ ਰਜਿੰਦਰਾ ਹਸਪਤਾਲ ਦੀ, ਡੋ- ਸੰਸਥਾ ਵੱਲੋਂ ਦਿੱਤੇ ਜ਼ਰੂਰ ਜਾਂਦੇ ਆ, ਲੇਕਿਨ ਉਹ ਮਰੀਜ਼ਾਂ ਦੇ ਕੰਮ ਨਹੀਂ ਆਉਂਦੇ।
ਹਾਂ। ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਮੇਬੀ ਕਦੀ ਕਿਤੇ ਹੋ ਗਿਆ ਹੋਵੇ, ਕਿਉਂਕਿ ਰੱਖਦੇ ਤਾਂ ਐਮਰਜੈਂਸੀ ਦੇ ਬਾਹਰ ਹੀ ਹੈ, ਕਿਉਂਕਿ ਜੋ ਇਹ ਸਾਮਾਨ ਦਿੰਦੇ ਆ ਐਮਰਜੈਂਸੀ 'ਚ ਕੰਮ ਆਉਂਦਾ, ਚਾਹੇ ਉਹ ਬਲੈਂਕਟ ਹੈ, ਚਾਹੇ ਉਹ ਮੈਟਰਸ ਹੈ, ਚਾਹੇ ਉਹ ਟਰਾਈਸਾਈਕਲ ਹੈ, ਚਾਹੇ ਉਹ ਵੀਲ ਚੇਅਰ ਹੈ, ਚਾਹੇ ਉਹ ਸਟ੍ਰੇਚਰ ਹੈ, ਸਾਰੇ ਐਮਰਜੈਂਸੀ 'ਚ ਹੀ ਕੰਮ ਆਉਂਦੇ ਆ। ਅਤੇ ਐਮਰਜੈਂਸੀ 'ਚ ਪਿਆ ਹੁੰਦਾ, ਥੋੜ੍ਹਾ ਜਿਹਾ ਪੇਸ਼ੈਂਟ ਨੂੰ ਵੀ ਚਾਹੀਦਾ ਕਿ ਜਦੋਂ ਜਿੱਥੋਂ ਜਿਹੜੀ ਚੀਜ਼ ਲੈ ਕੇ ਜਾਂਦੇ ਆ ਨਾ, ਮੋਸਟਲੀ ਕੀ ਹੁੰਦਾ ਕਿ ਵੀਲ ਚੇਅਰ ਜਾਂ ਸਟ੍ਰੇਚਰ ਲੈ ਗਏ, ਉਹ ਵਾਰਡ 'ਚ ਜਿੱਥੇ ਮਰੀਜ਼ ਛੱਡਿਆ ਉੱਥੇ ਛੱਡਤਾ, ਅਤੇ ਜਿਹੜਾ ਅਗਲਾ ਪੇਸ਼ੈਂਟ ਆ ਰਿਹਾ ਉਹਦੇ ਵਾਸਤੇ ਦਿੱਕਤ ਆਉਂਦੀ ਹੈ। ਸੋ ਮੇਰਾ ਖਿਆਲ ਹੈ ਕਿ ਆਪਾਂ ਨੂੰ ਥੋੜ੍ਹੀ ਜਿਹੀ ਇੰਨੀ ਕੁ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਕਿ ਜਦੋਂ ਆਪਣੇ ਪੇਸ਼ੈਂਟ ਨੂੰ ਟਰੀਟਮੈਂਟ ਮਿਲ ਜਾਂਦਾ ਤਾਂ ਆਪਾਂ ਉਸ ਟਾਈਮ ਉਹ ਵੀਲ ਚੇਅਰ ਜਾਂ ਉੱਥੇ ਵਾਪਿਸ ਕਰੀਏ, ਤਾਂ ਕਿ ਸਾਡੇ ਵਰਗੇ ਹੋਰ ਵੀ ਲੋਕ ਉੱਥੇ ਆ ਰਹੇ ਉਹਨਾਂ ਦੀ ਮਦਦ ਹੋ।
ਠੀਕ ਹੈ, thank you.
ਹਾਂਜੀ ਸਰ, ਜਨਹਿਤ ਸਮਿਤੀ ਵੱਲੋਂ ਜਿਹੜੇ ਡੋਨੇਟ ਕੀਤੇ ਗਏ ਆ, ਕੀ ਕੀ ਦਿੱਤਾ ਗਿਆ?
ਜਨਹਿਤ ਸੰਮਤੀ ਜੀ, ਸ਼ਰਮਾ ਜੀ ਮੇਰੇ ਨਾਲ ਹੀ ਬੈਠੇ ਨੇ ਤੇ ਬੜੇ ਲੰਬੇ ਸਮੇਂ ਤੋਂ ਸਾਨੂੰ ਡੋਨੇਟ ਕਰਦੇ ਆ ਰਹੇ ਜੀ। ਜਦੋਂ ਵੀ ਮਰੀਜ਼ਾਂ ਦੇ ਲਈ ਕਿਸੇ ਵੀ ਸਹੂਲਤ ਦੀ ਲੋੜ ਪੈਂਦੀ ਹੈ, ਚਾਹੇ ਉਹ ਐਮਰਜੈਂਸੀ ਹੋਵੇ ਜਾਂ ਰੂਟੀਨ 'ਚ ਹੋਵੇ, ਚਾਹੇ ਦਵਾਈਆਂ ਹੋਣ, ਚਾਹੇ ਟਰੋਲੀਆਂ ਹੋਣ, ਚਾਹੇ ਵੀਲ ਚੇਅਰ ਹੋਣ, ਇੱਥੋਂ ਤੱਕ ਕਿ ਪਲਾਂਟਸ ਵੀ ਹੋਣ ਰਜਿੰਦਰਾ ਹੋਸਪਿਟਲ ਲਈ, ਕਿਉਂਕਿ ਇਨਵਾਇਰਮੈਂਟਲ ਸੇਫਟੀ ਵੀ ਨੇ ਨਾ ਇਹ ਇਹ ਬਹੁਤ ਜ਼ਿਆਦਾ ਹੋਸਪਿਟਲ ਨੂੰ ਡੋਨੇਟ ਕਰਦੇ ਰਹਿੰਦੇ ਆ ਜੀ। ਜਦੋਂ ਵੀ ਅਸੀਂ ਇਹਨਾਂ ਨੂੰ ਹਾਕ ਮਾਰਦੇ ਹਾਂ ਜੀ, ਆ ਜਾਂਦੇ ਨੇ। ਅੱਜ ਵੀ ਇਹਨਾਂ ਨੇ ਵੀਲ ਚੇਅਰ ਅਤੇ ਸਟ੍ਰੈਚਰ, ਟਰੋਲੀਆਂ ਉਹ ਡੋਨੇਟ ਕਰਕੇ ਜਾ ਰਹੇ ਨੇ ਜੀ, ਉਹ ਖਾਸ ਤੌਰ ਦੇ ਉੱਤੇ ਓ ਪੀ ਡੀ ਦੇ ਮਰੀਜ਼ਾਂ ਦੇ ਲਈ। ਅਸੀਂ ਬੜੇ ਬਹੁਤ ਧੰਨਵਾਦ ਹਾਂ ਜੀ ਜਨਹਿਤ ਸੰਮਤੀ ਦੇ, ਖਾਸ ਤੌਰ 'ਤੇ ਸ਼ਰਮਾ ਜੀ ਦੇ ਛਾਬੜਾ ਜੀ।